ਅੱਜ ਮੈਂ ਆਖਿਆ, ਉਹ DC ਨੂੰ ਫੋਨ ਕੀਤਾ ਸੀ, ਉਹਨੇ ਚੱਕ ਲਿਆ। ਮੈਂ ਕਿਹਾ ਤੂੰ ਤਾਂ ਤ੍ਰਿਪਾਠੀ ਲੱਗਦਾ ਹੀ ਨਹੀਂ, ਮੈਨੂੰ ਲੱਗਦਾ ਹੀ ਚਪੜਾਸੀ ਹੈ। ਮੈਂ ਉਹਨੂੰ ਆਖਿਆ ਤੇਰੇ ਆਉਣਾ ਘਰੇ। ਆ ਐਸਡੀਐਮ ਦਾ ਮੇਰਾ ਫੋਨ ਨਹੀਂ ਚੱਕਿਆ। ਭੋਲੇ ਐਮਸੀ ਦਾ ਫੋਨ ਆਇਆ ਸੀ, ਕਹਿੰਦਾ ਮੇਰਾ ਯਾਰ ਹੈ, ਕਹਿੰਦਾ ਮੇਰੀ ਸ਼ੂਗਰ ਵੱਧ ਗਈ। ਮੈਂ ਕਿਹਾ ਇਹਦੀ ਘਟਾਉਣੀ ਹੈ, ਜੇ ਆਪਦੇ ਪਿਓ ਦਾ ਤਾਂ ਹੁਣ ਆ ਇੱਥੇ ਦਫ਼ਤਰ, ਫਿਰ ਤੈਨੂੰ ਦੱਸਾਂ ਵੀ ਰਾਜੇ ਵੜਿੰਗ ਦੇ ਬੰਦਿਆਂ ਨਾਲ ਪੰਗਾ ਲੈ ਆ। ਮੈਂ ਚੰਡੀਗੜ੍ਹੋਂ ਕਹਿ ਕੇ ਤੁਰਿਆ ਸੀ। ਔਰ ਮੇਰੀ ਬੇਨਤੀ ਹੈ, ਅੱਜ ਆਪਾਂ ਸੁਣੋ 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 ਸੁਣੋ, ਚਾਚਾ ਬਹਿ ਜਾ, ਐ ਨਾ ਐ ਨਾ ਕਰ, ਇੱਕ ਮਿੰਟ ਬਹਿ ਜਾ। ਹੁਣ ਐ ਨਾ ਕਰ ਬਈ, ਐ ਨਾ ਕਰ, ਨਾ ਉੱਥੇ ਬਿਠਾਓ ਨਾ, ਬੈਠ ਫਿਰ ਥੱਲੇ, ਮੇਰੇ ਨਾਲ ਹੀ ਆ ਜਾ ਤਾਂ ਬਹਿ ਜਾ, ਬਿਠਾਓ ਥੱਲੇ ਬੈਠੋ, ਉਧਰ ਨੂੰ ਲੈ ਕੇ ਜਾਓ ਬਈ। ਮੇਰੀ ਬੇਨਤੀ ਹੈ, ਉਹ ਚੱਲ ਆਉਣੇ ਆ ਬਈ ਮਾਮਾ। ਮੇਰੀ ਬੇਨਤੀ ਹੈ ਬਈ, ਗੱਲ ਇਹ ਹੈ, ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਉਹ ਯਾਰ ਲੈ ਕੇ ਜਾ ਯਾਰ ਮਾਮੇ ਨੂੰ ਬਾਹਰ। ਯਾਰ ਐ ਨਾ ਕਰ, ਜੇ ਕੋਈ ਕੰਮ ਨਾ ਮਾਮਾ ਖਰਾਬ ਕਰ ਬਈ। ਜਾ ਵੜਾ। ਹਾਂ, ਦਾਰੂ ਪੀ ਕੇ ਜੇ ਮੇਰੇ ਧਰਨੇ 'ਚ ਖਰਾਬ ਕਰੇਗਾ ਤਾਂ ਮਾਮਾ ਮੂਮਾ ਕੋਈ ਨਹੀਂ ਚਲਾ ਜਾ। ਦਾਰੂ ਪੀ ਕੇ ਤੇਰਾ ਕੀ ਕੰਮ ਹੈ ਬਈ ਇੱਥੇ ਆਉਣ ਦਾ? ਭੇਜੋ ਬਈ ਇਹਨੂੰ, ਸ਼ਰਮ ਆਉਣੀ ਚਾਹੀਦੀ ਇਹਨੂੰ। ਅੱਛਾ ਬਈ ਗੱਲ ਸੁਣ ਲਓ ਮੇਰੀ, ਲੜਾਈ ਲੜਨੀ ਹੈ ਕਿ ਨਹੀਂ ਲੜਨੀ? ਪਹਿਲਾਂ ਆਪਦਾ ਇਰਾਦਾ ਬਣਾ ਲਓ। ਜੇ ਤਾਂ ਲੜਾਈ ਲੜਨੀ ਹੈ ਫਿਰ ਡੇਰਾ ਆਪਾਂ ਨੂੰ ਲਾਉਣਾ ਪੈਣਾ ਇਦਾਂ ਹੀ, ਤੇ ਜੇ ਲੜਾਈ ਲੜੋਈ ਲੜਨੀ ਨਹੀਂ, ਅੱਧਾ ਪੌਣਾ ਘੰਟਾ ਜੁਗਾੜ ਕਰਨਾ ਹੈ, ਤੇ ਮੈਂ ਬੈਠਾ ਤੁਹਾਡੇ ਨਾਲ, ਜਿੰਨਾ ਚਿਰ ਤੁਸੀਂ ਬੈਠੋਗੇ ਉਦੋਂ ਦੋ ਘੰਟੇ ਵੱਧ ਬੈਠੂੰਗਾ। ਲੜਾਈਆਂ ਤਾਂ ਲੜੀਆਂ ਜਾਂਦੀਆਂ ਜੇ ਲੜਾਈਆਂ ਤਾਂ ਲੜੀਆਂ ਜਾਂਦੀਆਂ ਜੇ ਫੌਜਾਂ ਮਗਰੋਂ ਕਾਇਮ ਹੋਣ। ਔਰ ਇਹਨਾਂ ਲੋਕਾਂ ਨੂੰ ਸਬਕ ਸਿਖਾਉਣਾ ਹੈ। ਸਾਡੇ ਇਹ ਮੁਕਤਸਰ ਦੇ ਵਿੱਚ ਇਹ ਕਦੇ ਨਹੀਂ ਹੋਇਆ ਸੀ ਕਿ ਇਸ ਤਰ੍ਹਾਂ ਦਾ ਮਾਹੌਲ ਕਿ ਤੀਹ ਤੀਹ ਸਰਪੰਚ ਉਡਾ ਦਿੱਤੇ ਗਏ ਹੋਣ, ਇਸ ਤਰ੍ਹਾਂ ਲੋਕਤੰਤਰ ਦਾ ਕਤਲ ਕੀਤਾ ਜਾਇਆ ਗਿਆ ਹੋਵੇ। ਇਹ ਮਾਝੇ 'ਚ ਤਾਂ ਹੁੰਦਾ ਸੀਗਾ, ਇਹ ਮਾਝੇ 'ਚ ਉਧਰ ਗੁਰਦਾਸਪੁਰ ਹੋਇਆ, ਜੀਰਾ ਹੋਇਆ, ਉੱਥੇ ਰਿਵਾਜ ਸੀਗਾ। ਸਾਡੇ ਵੇਲੇ ਵੀ ਕਈ ਵਾਰੀ ਮਾੜਾ ਮੋਟਾ ਸਾਡੇ ਬੰਦਿਆਂ ਨੇ ਕੀਤਾ, ਲੇਕਿਨ ਗਿੱਦੜਬਾਹਾ 'ਚ ਇਹ ਰਿਵਾਜ ਨਹੀਂ ਸੀ, ਮੁਕਤਸਰ 'ਚ ਨਹੀਂ ਸੀ। ਆ ਜਿਹੜਾ ਐਸਡੀਐਮ ਆਇਆ, ਇਹ ਤਹਿਸੀਲਦਾਰ ਤੋਂ ਪ੍ਰਮੋਟੀ ਹੈ, ਐਡਾ ਠੱਗ ਤੇ ਮਾੜਾ ਆਦਮੀ ਹੈ, ਬੜੇ ਪੈਸੇ ਬਣਾਏ ਨੇ। ਭਾਈ ਜੀ ਬੇਚਿੰਤਾ ਹੋ ਜੋ, ਜਾਂ ਤਾਂ ਸਵਾਦ ਫੇਰ ਆਉਂਦਾ ਵੀ ਕਹਿ ਕੇ ਕਾਗਜ਼ ਦਾਖਲ ਕਰਦਾ। ਰਾਤ ਨੂੰ ਚਾਰ ਵਜੇ ਕਾਗਜ਼ ਸਾਡੇ ਉਡਾ ਕੇ ਪਹਿਲਾਂ ਸਹੀ ਕਰਕੇ ਇਹ ਇਹਨਾਂ ਨੇ ਪਿੱਠ 'ਚ ਆਪਣੇ ਛੁਰਾ ਚੁਭੋਇਆ। ਆਮ ਆਦਮੀ ਪਾਰਟੀ ਵਾਲੇ ਬੰਦਿਆਂ ਕੋਲ ਇਹ ਤਾਕਤ ਆ ਗਈ ਹੈ।